ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਹਲਕਾ ਸੁਨਾਮ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੀਤੇ ਕੰਮ ਗਿਣਵਾਏ। ਉਹਨਾਂ ਕਿਹਾ ਕਿ ਜਿੰਨੇ ਕਾਰਜ ਮੌਜੂਦਾ ਸਰਕਾਰ ਨੇ ਕੀਤੇ ਨੇ, ਓਨੇ ਲੰਘੀਆਂ ਸਰਕਾਰਾਂ ਨੇ ਨਹੀਂ ਕੀਤੇ। ਦੱਸ ਦਈਏ ਕਿ ਅਰੋੜਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਪਹੁੰਚੇ ਸਨ। ਇਸ ਮੌਕੇ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗ ਰਹੀ ਹੈ। ਉਹਨਾਂ ਕਿਹਾ ਕਿ ਵਿਰੋਧੀਆਂ ਕੋਲ ਕੋਈ ਮੁੱਦਾ ਨਹੀਂ ਹੈ ਤੇ ਲੋਕ ਸਰਕਾਰ ਦੇ ਕੰਮਾਂ ਦੀ ਸ਼ਲਾਘਾ ਕਰ ਰਹੇ ਨੇ।
ਆਮ ਆਦਮੀ ਪਾਰਟੀ ਜਦੋਂ ਤੁਸੀਂ ਸੇਵਾ ਬਖਸ਼ੀ ਹੈ ਪੰਜਾਬ ਦੇ ਵਿੱਚ, ਅੱਜ ਤਕਰੀਬਨ ਪੌਣੇ ਚਾਰ ਸਾਲ ਹੋ ਗਏ ਤੇ ਮੈਨੂੰ ਸੁਨਾਮ ਹਲਕੇ ਦੇ ਵਿੱਚ ਸੇਵਾ ਬਖਸ਼ੀ ਹੈ। ਕੋਸ਼ਿਸ਼ ਰਹੀ ਹੈ ਕਿ ਜੋ ਸੰਗਤ ਨੇ ਹੁਕਮ ਕਰਤਾ ਉਹ ਕੰਮ ਪਹਿਲ ਦੇ ਆਧਾਰ ਤੇ ਹੋਵੇ। ਇਹ ਤਾਂ ਨਹੀਂ ਮੈਂ ਕਹਿੰਦਾ ਕਿ ਜੀ ਮੈਂ ਸਾਰੇ ਦੇ ਸਾਰੇ ਕੰਮ ਕਰਤੇ। ਸਾਰੇ ਕੰਮ ਤਾਂ ਜੇ ਆਪਣਾ ਚਾਰ ਜੀਆਂ ਦਾ ਘਰ ਹੋਵੇ ਭਾਈ, ਉਹਦੇ 'ਚ ਵੀ ਪੂਰੇ ਨਹੀਂ ਹੁੰਦੇ ਹੈਗੇ, ਥੋੜਾ ਸਮਾਂ ਲੱਗ ਜਾਂਦਾ ਹੈ। ਕਿਸਾਨ ਭਰਾ ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਮਿੱਧੇ ਫਿਰਦੇ ਸੀਗੇ, ਹੁਣ ਦਿਨੇ ਲਾਈਟ ਆਉਂਦੀ ਹੈ, ਮੋਟਰਾਂ ਬੰਦ ਕਰਕੇ ਝੋਨੇ ਨੇ ਜਿਹੜੇ ਉਹ ਲੱਗਣ ਲੱਗ ਗਏ। ਜਿਹੜੇ ਗ੍ਰਿਡ ਪਹਿਲਾਂ ਸਰਕਾਰਾਂ ਵੇਚਦੀਆਂ ਸੀਗੀਆਂ ਆਪਦੀਆਂ ਪ੍ਰਾਪਰਟੀਆਂ ਪ੍ਰਾਈਵੇਟ ਕੰਪਨੀਆਂ ਨੂੰ, ਇਹ ਪਹਿਲੀ ਇਹੋ ਜਿਹੀ ਸਰਕਾਰ ਹੈ ਕਿ ਪ੍ਰਾਈਵੇਟ ਕੰਪਨੀ ਤੋਂ ਪੰਜ ਸੌ ਚਾਲੀ ਮੈਗਾਵਾਟ ਦਾ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਹੈ ਜਿਹੜਾ, ਉਹ ਸਭ ਤੋਂ ਸਸਤੇ ਰੇਟਾਂ ਦੇ ਉੱਪਰ ਖਰੀਦ ਲਿਆ। ਇਸੇ ਤਰੀਕੇ ਨਾਲ ਸੜਕ ਸੁਰੱਖਿਆ, ਤੁਸੀਂ ਤਾਂ ਮੇਨ ਰੋਡ ਦੇ ਉੱਪਰ ਬੈਠੇ ਹੋ, ਸੜਕ ਸੁਰੱਖਿਆ ਫੋਰਸ ਦਾ ਕੋਈ ਐਕਸੀਡੈਂਟ ਹੋ ਜੇ ਤੇ ਉਹਦੇ 'ਚ ਸੜਕ ਸੁਰੱਖਿਆ ਫੋਰਸ ਜਿਹੜੀ ਉਹ ਕੰਮ ਕਰ ਰਹੀ ਹੈ। ਟੋਲ ਪਲਾਜ਼ੇ ਨੇ ਜਿਹੜੇ ਉਹ ਚੱਕ ਦਿੱਤੇ ਗਏ ਨੇ। ਸੋ ਮੇਰੇ ਕਹਿਣ ਦਾ ਸਿੱਖਿਆ ਔਰ ਸਿਹਤ ਦੇ ਵੱਲ ਖਾਸ ਧਿਆਨ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜੋ ਮੁੱਢਲੇ ਬੇਸਿਕ ਕੰਮ ਜਿਹੜੇ ਸਰਕਾਰਾਂ ਦੇ ਹੁੰਦੇ ਨੇ ਉਹ ਸਰਕਾਰ ਪੱਧਰ ਦੇ ਉੱਪਰ ਵੀ ਹੋਏ ਨੇ, ਔਰ ਜੋ ਹਲਕੇ ਪੱਧਰ ਤੇ, ਪਿੰਡਾਂ ਦੇ ਪੱਧਰ ਤੇ ਜੋ ਕੰਮ ਹੋਣੇ ਚਾਹੀਦੇ ਨੇ ਉਹਦੇ 'ਚ ਮੈਂ ਆਪਦੇ ਵੱਲੋਂ ਕੋਸ਼ਿਸ਼ ਹੈ ਜਿਹੜੀ ਉਹ ਪੂਰੀ ਕੀਤੀ ਹੈ, ਕੋਈ ਕਸਰ ਨਹੀਂ ਛੱਡੀ ਹੈਗੀ। ਔਰ ਇਹਦੇ ਨਾਲ ਨਾਲ ਆ ਜਿਹੜੇ ਕੰਮਾਂ ਦੀ ਤੁਸੀਂ ਗੱਲ ਕੀਤੀ ਹੈ, ਇਹ ਤਾਂ ਇਹ ਤਾਂ ਚੱਲਦੇ ਹੀ ਰਹਿਣੇ ਨੇ ਤੇ ਜਿਹੜੇ ਰਹਿੰਦੇ ਨੇ ਆਪਾਂ ਉਹ ਵੀ ਕਰਾਂਗੇ। ਔਰ ਮੈਂ ਤਾਂ ਸਿਰਫ ਅੱਜ ਤੁਹਾਨੂੰ ਇੰਨੀ ਬੇਨਤੀ ਕਰਨ ਆਇਆ ਕਿ ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ ਬਲਾਕ ਸੰਮਤੀ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਸਾਨੂੰ ਲੋਕਾਂ ਨੂੰ ਨਾ ਜੀ ਕੰਮ ਕਰਾਉਣ ਦੇ ਲਈ ਉੱਪਰ ਤੋਂ ਲੈ ਕੇ ਥੱਲੇ ਤੱਕ ਕੜੀ ਹੈ ਜਿਹੜੀ ਲੋਕਤੰਤਰ ਦੇ ਵਿੱਚ, ਸਭ ਤੋਂ ਪਹਿਲਾਂ ਤੁਹਾਡੀ ਪੰਚਾਇਤ ਹੋ ਗਈ, ਫਿਰ ਬਲਾਕ ਸੰਮਤੀ ਹੋ ਗਈ, ਫਿਰ ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਫਿਰ ਉਸ ਹਲਕੇ ਦਾ ਐਮਐਲਏ ਹੋ ਗਿਆ, ਫਿਰ ਉੱਪਰ ਸਰਕਾਰ ਹੋ ਗਈ। ਇਹ ਕੋਈ ਵੀ ਕੰਮ ਕਰਾਉਣਾ ਹੋਵੇ ਜੇ ਇੱਕ ਕੜੀ ਦੇ ਵਿੱਚ ਹੋਊਗਾ ਤੇ ਕੰਮ ਸੌਖਾ ਹੋ ਜਾਂਦਾ ਹੈ। ਜੇ ਇੱਕ ਵੀ ਕੜੀ ਵਾਲਾ ਬੰਦਾ ਇੱਧਰ ਉੱਧਰ ਹੋਵੇ ਤੇ ਜੇ ਉਹਨੇ ਕੰਮ ਆ ਕੇ ਕਹਿਣਾ ਹੀ ਨਹੀਂ, ਕੰਮ ਦਾ ਮਗਰਾ ਹੀ ਨਹੀਂ ਕਰਨਾ, ਜਾਂ ਜੇ ਕੋਈ ਕੰਮ ਤੁਸੀਂ ਕਹਿ ਦਿੱਤਾ ਤੇ ਸਾਡੇ ਕੋਲ ਉੱਪਰ ਨਾ ਪਹੁੰਚਾਏ ਜਾਂ ਉੱਪਰੋਂ ਜਿਹੜੇ ਪੈਸੇ ਆਏ ਤੇ ਅੱਗੇ ਨਾ ਲੱਗਣ ਦਿੱਤੇ ਤੇ ਕੰਮ ਖੜ ਜਾਣੇ ਨੇ। ਸੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਇਹ ਦੋਨੋਂ ਕੜੀਆਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਬਹੁਤ ਜ਼ਰੂਰੀ ਨੇ। ਇਹ ਨਾ ਹੋਵੇ ਕਿ ਕੋਈ ਹੋਰ ਆਪਾਂ ਕਿਸੇ ਪਾਰਟੀ ਦਾ ਨੁਮਾਇੰਦਾ ਜਿਹੜਾ ਉਹ ਚੁਣ ਬੈਠੀਏ ਤੇ ਮੁੜ ਕੇ ਜਿਹੜੀਆਂ ਕੋਈ ਗ੍ਰਾਂਟਾਂ ਉੱਪਰੋਂ ਆਉਣ, ਅਗਲਾ ਅਗਲਾ ਮੱਲ ਕੇ ਬਹਿ ਜੇ ਕਿ ਜੇ ਪੈਸੇ ਲੱਗ ਗਏ ਇਹ ਜਾਂ ਲੱਗਣ ਦੇਤੇ ਮੈਂ, ਤੇ ਕਿਤੇ ਸਰਕਾਰ ਨੂੰ ਜਾਂ ਅਮਨ ਅਰੋੜੇ ਨੂੰ ਜਾਂ ਪੰਚਾਇਤ ਨੂੰ ਉਹਦਾ ਉਹਦਾ ਲਾਹਾ ਨਾ ਮਿਲ ਜੇ। ਕਈ ਇਹੋ ਜਿਹੀ ਸੋਚ ਵਾਲੇ ਵੀ ਹੁੰਦੇ ਨੇ। ਸੋ ਉਹਨਾਂ ਚੀਜ਼ਾਂ ਨੂੰ ਤੋਂ ਗੁਰੇਜ਼ ਕਰਦੇ ਹੋਏ ਆਪਾਂ ਕੋਸ਼ਿਸ਼ ਕਰੋ, ਹਿੰਮਤ ਮਾਰੋ, ਹੰਬਲਾ ਮਾਰੋ ਕਿ ਜਿਹੜੇ ਦੋਨੋਂ ਸਾਥੀ ਨੇ ਤੁਹਾਡੇ ਬਲਾਕ ਸੰਮਤੀ ਦੇ ਵਿੱਚ ਚਮਕੌਰ ਸਿੰਘ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਮੇਰਾ ਵੀਰ ਸਤਨਾਮ ਸਿੰਘ ਕਾਲਾ, ਤੇ ਮੇਰੀ ਕੋਸ਼ਿਸ਼ ਇਹ ਰਹੀ ਹੈ ਪੂਰੇ ਹਲਕੇ ਦੇ ਵਿੱਚ ਮੈਂ ਆਪ ਨਹੀਂ, ਮੈਂ ਤਾਂ ਭਾਈ ਪਿੰਡ ਵਾਲਿਆਂ ਨੂੰ ਕਹਿਤਾ, ਸਾਰੇ ਜ਼ੋਨ ਵਾਲਿਆਂ ਨੂੰ ਬੁਲਾ ਕੇ ਵੀ ਭਾਈ ਫੈਸਲਾ ਤੁਹਾਡਾ, ਸਾਰੀ ਤੁਸੀਂ ਮੇਰੇ ਹੋ ਤੇ ਮੈਂ ਸਾਰਿਆਂ ਦਾ, ਤੁਸੀਂ ਆਪਦੀ ਮਰਜ਼ੀ ਨਾਲ ਕੈਂਡੀਡੇਟ ਨੇ ਜਿਹੜੇ ਉਹ ਦੇ ਦਿਓ, ਸਾਫ਼ ਸੁਥਰੇ ਅਕਸ ਵਾਲੇ ਹੋਣ, ਚੰਗੇ ਹੋਣ, ਲੋਕਾਂ ਦੇ ਕੰਮ ਕਰਨ ਦੀ ਇੱਛਾ ਰੱਖਦੇ ਹੋਣ, ਤੇ ਸਾਰੇ ਤੁਹਾਡੇ ਤੋਂ ਕੈਂਡੀਡੇਟ ਲੈ ਕੇ ਪਿੰਡਾਂ ਵਾਲੇ ਉਹਦੇ ਮੁਤਾਬਕ ਕੈਂਡੀਡੇਟ। ਤੇ ਹੁਣ ਮੇਰੀ ਬੇਨਤੀ ਤੁਹਾਨੂੰ ਇਹ ਹੈ ਕਿ ਜੋ ਤੁਸੀਂ ਜਿੰਨੇ ਚਾਰਾਂ ਸਾਲਾਂ 'ਚ ਕੰਮ ਹੋਏ ਨੇ ਉਹਦੇ ਦੁੱਗਣੇ ਤਿੱਗਣੇ ਨੇ ਜਿਹੜੇ ਇਹੋ ਜਿਹੇ ਪਲਾਨ ਸਰਕਾਰ ਬਣਾਈ ਬੈਠੀ ਹੈ ਕਿ ਆਉਣ ਵਾਲੇ ਸਾਲ ਦੇ ਵਿੱਚ ਹਰ ਘਰ ਨੂੰ ਦਸ ਲੱਖ ਰੁਪਏ ਦਾ ਜਿਹੜਾ ਬੀਮਾ ਯੋਜਨਾ ਉਹ ਸ਼ੁਰੂ ਕਰਨ ਜਾ ਰਹੇ ਆ, ਵੀ ਕੋਈ ਬਿਮਾਰੀ ਠਮਾਰੀ ਹੋ ਜੇ, ਖੁਦਾ ਨਾ ਖਾਸਤਾ ਕੋਈ ਬਿਮਾਰ ਹੋ ਜੇ ਘਰ ਦੇ ਵਿੱਚ, ਪ੍ਰਾਈਵੇਟ ਹਸਪਤਾਲ ਚੋਂ ਕਰਾਓ, ਸਰਕਾਰੀ ਚ ਕਰਾਓ, ਤੁਹਾਨੂੰ ਚੁਆਨੀ ਲਾਉਣ ਦੀ ਲੋੜ ਨਹੀਂ, ਦਸ ਲੱਖ ਤੱਕ ਦਾ ਖਰਚਾ ਜਿਹੜਾ ਸਰਕਾਰ ਚੱਕੂਗੀ। ਹੁਣ ਦੋ ਮਹੀਨਿਆਂ ਨੂੰ ਉਹਦਾ ਪਲਾਨ ਹੈ ਜਿਹੜਾ ਉਹ ਉਹ ਸਾਰੇ ਪੰਜਾਬ ਦੇ ਵਿੱਚ ਲਾਗੂ ਕਰ ਦਾਂਗੇ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।